ਡੇਰਾ ਬਾਬਾ ਨਾਨਕ ਵਿੱਚ ਆਏ ਹੜ੍ਹ ਕਾਰਨ ਕਈ ਪਿੰਡ ਹੜ੍ਹ ਦੀ ਮਾਰ ਹੇਠ ਆਏ ਹੋਏ ਹਨ। ਇੱਥੋਂ ਤੱਕ ਕਈ ਘਰਾਂ ਦੇ ਵਿੱਚ ਅੱਠ ਅੱਠ ਫੁੱਟ ਦੇ ਕਰੀਬ ਪਾਣੀ ਭਰਿਆ ਹੋਇਆ ਹੈ ਤੇ ਉੱਥੇ ਹੀ ਕਈ ਲੋਕ ਆਪਣੇ ਘਰਾਂ ਦੀਆਂ ਛੱਤਾਂ ਉੱਪਰ ਭੁੱਖੇ ਤਿਹਾਏ ਬੈਠੇ ਹੋਏ ਹਨ ਤੇ ਉਹਨਾਂ ਦੇ ਬੇਜ਼ੁਬਾਨ ਪਸ਼ੂ ਵੀ ਭੁੱਖੇ ਤਿਹਾਏ ਤਰਸ ਰਹੇ ਹਨ। ਭਾਵੇਂ ਕਿ ਸਰਕਾਰਾਂ ਵੀ ਹੜ੍ਹ ਦੀ ਸਥਿਤੀ ਨਾਲ ਨਜਿੱਠਣ ਲਈ ਕਈ ਤਰ੍ਹਾਂ ਦੇ ਉਪਰਾਲੇ ਕਰ ਰਹੀਆਂ ਹਨ, ਪਰ ਉੱਥੇ ਕੁਝ ਸਮਾਜ ਸੇਵੀ ਜਥੇਬੰਦੀਆਂ ਵੀ ਹੜ੍ਹ ਪੀੜਤਾਂ ਦੀ ਸਾਰ ਲੈ ਰਹੀਆਂ ਹਨ। ਤੇ ਅੱਜ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਬਾਬਿਆਂ ਵੱਲੋਂ ਗੁਰਦੁਆਰਾ ਟੱਲੀ ਸਾਹਿਬ ਦੇ ਮੁਖੀ ਬਾਬਾ ਗੁਰਮੁਖ ਸਿੰਘ ਦੀ ਅਗਵਾਈ ਹੇਠ ਹੜ੍ਹ ਪ੍ਰਭਾਵਿਤ ਪਿੰਡ ਰੱਤਾ, ਅਬਦਾਲ, ਖੋਦੇਬੇਟ, ਸ਼ਾਹਪੁਰ ਜਾਜਨ ਆਦਿ ਕਈ ਪਿੰਡਾਂ ਦੇ ਕਿਸਾਨਾਂ ਨੂੰ ਪਸ਼ੂਆਂ ਲਈ ਤੂੜੀ, ਅਚਾਰ ਆਦਿ ਤੋਂ ਇਲਾਵਾ ਕਈ ਹੋਰ ਵਸਤਾਂ ਮੁਹੱਈਆ ਕਰਵਾਈਆਂ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ, ਕਾਰ ਸੇਵਾ ਗੁਰੂ ਗੋਬਿੰਦ ਬਾਗ ਵਾਲੇ ਬਾਬਿਆਂ ਵੱਲੋਂ ਜਿੱਥੇ ਸੰਗਤਾਂ ਲਈ ਅਤੁੱਟ ਲੰਗਰ ਲਾਇਆ ਹੋਇਆ ਹੈ, ਉੱਥੇ ਬੇਜ਼ੁਬਾਨ ਪਸ਼ੂਆਂ ਲਈ ਅਚਾਰ, ਤੂੜੀ ਅਤੇ ਹੋਰ ਲੋੜਵੰਦ ਵਸਤਾਂ ਮੁਹੱਈਆ ਕਰਵਾਈਆਂ ਜਾ ਰਹੀਆਂ ਹਨ। ਇਸ ਮੌਕੇ ਉਹਨਾਂ ਹੋਰ ਵੀ ਸਮਾਜ ਸੇਵੀ ਜਥੇਬੰਦੀਆਂ ਨੂੰ ਅਪੀਲ ਕੀਤੀ ਹੈ ਕਿ ਹੜ੍ਹ ਪ੍ਰਭਾਵਿਤ ਇਲਾਕਿਆਂ ਵਿੱਚ ਫਸੇ ਲੋਕਾਂ ਦੀ ਹਰ ਸੰਭਵ ਮਦਦ ਕੀਤੀ ਜਾਵੇ। ਇਸ ਮੌਕੇ ਲੋਕਾਂ ਨੇ ਕਾਰ ਸੇਵਾ ਗੁਰੂ ਕੇ ਬਾਗ ਵਾਲੇ ਬਾਬਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕੀਤਾ। Bureau report, all Punjab news.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ, ਇਲਾਕਾ ਨਿਵਾਸੀਆਂ ਨੂੰ ਬੇਨਤੀ ਆ ਕਿ ਕਾਰ ਸੇਵਾ ਗੁਰੂ ਕਾ ਬਾਗ ਬਾਬਾ ਸਤਨਾਮ ਸਿੰਘ ਜੀ, ਬਾਬਾ ਕਿਰਪਾਲ ਸਿੰਘ ਜੀ, ਬਾਬਾ ਜਗੀਰ ਸਿੰਘ ਜੀ ਮਹਾਂਪੁਰਸ਼ ਸਾਹਿਬ, ਬਾਬਾ ਜੋਗਾ ਸਿੰਘ ਜੀ, ਬਾਬਾ ਕੁਲਬੀਰ ਸਿੰਘ ਜੀ, ਬਾਬਾ ਗੁਰਮੁਖ ਸਿੰਘ ਜੀ, ਜੋ ਇਸ ਡੇਰੇ ਦੀ ਸੇਵਾ ਕਰ ਰਹੇ ਹਨ ਸੰਗਤਾਂ ਦੇ ਸਹਿਯੋਗ ਦੇ ਨਾਲ। ਤੇ ਇੱਥੇ ਲੰਗਰ ਪਾਣੀ ਪੂਰਾ ਤਿਆਰ ਹੈ, ਪਿੰਡਾਂ ਦੇ ਵਿੱਚ ਜਾ ਰਹੀਆਂ ਨੇ ਟਰਾਲੀਆਂ। ਬਾਕੀ ਆ ਪਸ਼ੂਆਂ ਵਾਸਤੇ ਚਾਰਾ ਆਇਆ ਵਾ, ਜਿਹੜਾ ਕਿ ਤੂੜੀ ਵੀ ਕੱਲ ਆਈ ਸੀ, ਅੱਜ ਫੇਰ ਟਰੱਕ ਭਰ ਕੇ ਤੂੜੀ ਦੇ ਆਉਂਦੇ ਨੇ। ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਜਿਹੜਾ ਕੋਈ ਖੜ ਸਕਦਾ ਉਹ ਲੈ ਜੇ, ਜਿਹੜਾ ਨਹੀਂ ਖੜ ਸਕਦਾ ਉਹ ਸਾਨੂੰ ਸੁਨੇਹਾ ਪਹੁੰਚਾਵੇ, ਅਸੀਂ ਉਹਦੇ ਡੇਰੇ ਤੇ ਆਪ ਸਮਾਨ ਪੁੱਜਦਾ ਕਰਾਂਗੇ। ਜਿਹੜੀ ਇਹ ਸਾਡੀ ਬੇਨਤੀ ਆ ਕਿ ਕੋਈ ਵੀ ਜੀ ਜਿਹੜਾ ਵਾ ਪਾਣੀ ਤੋਂ ਬਗੈਰ ਨਾ ਰਵੇ, ਕੋਈ ਵੀ ਭੁੱਖਾ ਨਾ ਸੌਵੇ, ਕਿਉਂਕਿ ਇਹ ਮਹਾਂਪੁਰਸ਼ਾਂ ਦੀ ਸੋਚ ਆ ਕਿ ਇਹ ਡੇਰੇ ਦੇ ਵਿੱਚ ਅੱਜ ਹਰ ਚੀਜ਼ ਜਿਹੜੀ ਆ ਬਾਬਾ ਜੀ ਹੁਣੀ ਮੰਗਾਉਂਦੇ ਨੇ, ਟਰੱਕਾਂ ਦੇ ਟਰੱਕ ਸਮਾਨ ਆਉਣ ਡਿਆ ਵਾ। ਜਿਹੜੀ ਵੀ ਕਿਸੇ ਨੂੰ ਚੀਜ਼ ਦੀ ਲੋੜ ਆ ਲੈ ਸਕਦਾ, ਕਿਉਂਕਿ ਇਹ ਟੋਟਲ ਹੀ ਇਲਾਕਾ ਜਿਹੜਾ ਵਾ ਪਾਣੀ ਨੇ ਬਰਬਾਦ ਕਰਕੇ ਰੱਖਤਾ ਵਾ। ਨਾ ਤੇ ਕਿਸੇ ਦੇ ਡ- ਪਾਉਣ ਵਾਸਤੇ ਡੰਗਰ ਵਾਸਤੇ ਪੱਠੇ ਆ ਤੇ ਨਾ ਹੀ ਪਾਣੀ ਰਹਿ ਗਿਆ ਪੀਣ ਵਾਲਾ। ਹੁਣ ਇਹ ਪਾਣੀ ਦਾ ਵੀ ਬਹੁਤ ਜ਼ਿਆਦਾ ਪ੍ਰਬੰਧ ਆ, ਪ੍ਰਸ਼ਾਦੇ ਦਾ ਪ੍ਰਬੰਧ ਆ, ਤੰਦੂਰ ਲੱਗੇ ਨੇ ਅੰਦਰ, ਤਿੰਨ ਦੋ ਤਿੰਨ ਤੰਦੂਰ ਲਾਏ ਆ। ਜਿੰਨੀ ਸਾਧ ਸੰਗਤ ਆ ਸਾਰੀ ਆ ਕੇ ਤੇ ਪ੍ਰਸ਼ਾਦਾ ਛਕੇ। ਸੋ ਸਾਰਿਆਂ ਨੂੰ ਬੇਨਤੀ ਆ ਕਿ ਗੁਰਦੁਆਰਾ ਟਾਹਲੀ ਸਾਹਿਬ, ਪਿੰਡ ਰੱਤਾ, ਖੋਦੇ ਬੇਟ, ਬੋਲੇ ਸੋ ਨਿਹਾਲ।
ਤੇ ਵਾਹਿਗੁਰੂ ਜੀ ਕੀ ਫਤਿਹ। ਇਹਨਾਂ ਬਾਬਿਆਂ ਮਹਾਂਪੁਰਸ਼ਾਂ ਦਾ ਬੜਾ ਬੜਾ ਧੰਨਵਾਦ ਆ ਗੁਰੂ ਕੇ ਬਾਗ ਵਾਲਿਆਂ ਦਾ, ਜਿਹੜੇ ਸਾਡੇ ਵਾਸਤੇ ਪਸ਼ੂਆਂ ਵਾਸਤੇ ਵੀ ਚਾਰਾ ਘਲਾਉਂਦੇ ਨੇ ਤੇ ਜੀਆਂ ਵਾਸਤੇ ਵੀ ਰਾਸ਼ਨ ਪਾਣੀ ਘਲਾਉਂਦੇ। ਬਾਬਾ ਸਤਨਾਮ ਸਿੰਘ ਜੀ, ਬਾਬਾ ਗੁਰੂ ਕੇ ਬਾਗ ਵਾਲੇ ਬਾਬਾ ਮਹਾਂਪੁਰਸ਼ ਬਾਬਾ ਜਗੀਰ ਸਿੰਘ ਜੀ, ਬਾਬਾ ਜ- ਕੁਲਬੀਰ ਸਿੰਘ ਜੀ, ਬਾਬਾ ਜੋਗਾ ਸਿੰਘ ਦੀ ਬੜੀ ਸ਼ਾਬਾਸ਼ ਆ ਜੀ। ਸਾਰਿਆਂ ਮਹਾਂਪੁਰਸ਼ਾਂ ਬਾਬਾ ਇਹ ਬਾਬੇ ਦੀ ਛੇ- ਇੱਥੇ ਟਾਹਲੀ ਸਾਹਿਬ ਵਾਲੇ ਬਾਬੇ ਦੀ ਬੜੀ ਸ਼ਾਬਾਸ਼ ਆ। ਸਾਰਿਆਂ ਨੂੰ ਰਾਸ਼ਨ ਪਾਣੀ, ਪਸ਼ੂਆਂ ਨੂੰ ਪਾਣੀ ਵਾਲਿਆਂ ਨੂੰ ਪਾਣੀ ਦੇਣ ਦੇ ਨੇ। ਇਹਨਾਂ ਮਹਾਂਪੁਰਸ਼ਾਂ ਦੀ ਅਸੀਂ ਦੇਣ ਨਹੀਂ ਦੇ ਸਕਦੇ। ਐ ਵੇਲੇ ਔਖੀ ਵੇਲੇ ਸਾਨੂੰ ਇਹਨਾਂ ਬੜਾ ਵੱਡਾ ਸਹਾਰਾ ਦਿੱਤਾ ਆ। ਇਹਨਾਂ ਦੀ ਸ਼ਾਬਾਸ਼ ਆ ਬਾਬਿਆਂ ਦੀ, ਮਹਾਂਪੁਰਸ਼ਾਂ ਦੀ। ਇਹਨਾਂ ਨੂੰ ਬੜਿਆਂ ਨੂੰ, ਡੁੱਬਿਆਂ ਨੂੰ, ਵਿਚਾਰਿਆਂ ਨੂੰ ਆਣ ਕੇ ਤੇ ਪਸ਼ੂਆਂ ਵਾਸਤੇ ਵੀ ਰਾਸ਼ਨ ਪਾਣੀ ਘਲਾਇਆ ਤੇ ਜੀਆਂ ਵਾਸਤੇ ਵੀ ਘਲਾਇਆ ਜੀ। ਇਹਨਾਂ ਦਾ ਧੰਨ ਧੰਨਵਾਦ। ਬੜਾ।
ਜਿੱਥੇ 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 ਜਥੇਬੰਦੀਆਂ ਇਹਨਾਂ ਸਹਿਯੋਗ ਕਰ ਰਹੀਆਂ, ਕਿਸੇ ਸਰਕਾਰ ਦਾ ਵੀ ਸਹਿਯੋਗ ਮਿਲ ਰਿਹਾ ਜੀ?
ਨਹੀਂ, ਹਜੇ ਕਿਸੇ ਸਰਕਾਰ ਦਾ ਕੋਈ ਕੋਈ ਨਹੀਂ। ਸਰਕਾਰ ਨੇ ਸਾਡਾ ਇਹ ਮਹਾਂਪੁਰਸ਼ ਬਹੁਤ ਜ਼ਿਆਦਾ ਸਾਡਾ ਧੰਨਵਾਦ ਕਰਨ ਡਏ ਨੇ ਤੇ ਇਹਨਾਂ ਦਾ ਅਸੀਂ ਵੀ ਗਾਂਹ ਮਹਾਰਾਜ ਸੁੱਖ ਰੱਖੇ ਕਰਾਂਗੇ, ਆਇਆਂ ਨੂੰ ਜੀ ਆਇਆਂ ਆਖਾਂਗੇ। ਹੁਣ ਇਹ ਵਕਤ ਤੇ ਬਾਬੇ ਸਾਡੇ ਸਹਾਰਾ ਦੇਣ ਡਏ ਨੇ ਜੀ।